ਜਿਹੜਾ ਕਿ ਗੁਰਵਦਾਤਾ ਜੀ ਨੇ ਬੇਗਮ ਫਰੀਦਾ ਜਿਹੜਾ ਮਜਸਮਾ ਤਿਆਰ ਕੀਤਾ ਔਰ ਉਹਨੂੰ ਅਮਲੀ ਜਾਮਾ ਡਾਕਟਰ ਪੀਮਰਾਓ ਅੰਬੇਦਕਰ ਸਾਹਿਬ ਜੀ ਨੇ ਸਵਿਧਾਨ ਦੇ ਰੂਪ ਦੇ ਵਿੱਚ ਫਿੱਟ ਕਰਕੇ ਦਿੱਤਾ ਜਿੰਨਾ ਕਾਰਜ ਡਾਕਟਰ ਪੀਮਰਾਓ ਅੰਬੇਦਕਰ ਸਾਹਿਬ ਜੀ ਦੇ ਕੋਲ ਹੋ ਸਕਿਆ ਤੇ ਫਿਰ ਤੀਸਰੇ ਜਾਮੇ ਦੇ ਵਿੱਚ ਮਾਨੇਵਰ ਸਾਹਿਬ ਕਾਂਛੀ ਰਾਮ ਜੀ ਆਏ ਔਰ ਉਹਨਾਂ ਨੇ ਇਸ ਕਾਰਜ ਨੂੰ ਨੇਪਰੇ ਚਾੜਨ ਵਾਸਤੇ ਆਪਣਾ ਜਿਹੜਾ ਜੀ ਬਣਿਆ ਉਹ ਸਾਰਾ ਨਿਸ਼ਾਨਾ ਕਰ ਦਿੱਤਾ ਅੱਜ ਉਹਨਾਂ ਨੇ ਇਸ ਕਾਰਜ ਨੂੰ ਇਸ ਕਾਫਲੇ ਨੂੰ ਪੂਰੇ ਜੋਬਰ ਤੇ ਲਿਆਉਣ ਲਈ ਜਿਹੜੀ ਬੀਐਸਪੀ ਪਾਰਟੀ ਹੈ ਉਹ ਆਪਣੀਆਂ ਸੇਵਾਵਾਂ ਮਾਨਵਾ ਰਹੀ ਹੈ ਰਾਸ਼ਟਰੀ ਪ੍ਰਧਾਨ ਜਿੰਦਾਬਾਦ ਰਾਸ਼ਟਰੀ ਪ੍ਰਧਾਨ ਕਮਾਰੀ ਮਾਇਆਬਤੀ ਉਹ ਇਹਦੀ ਕਮਾਨ ਕਰ ਰਹੀ ਹੈ ਤੇ ਆਪਾਂ ਸਾਰੇ ਇਹ ਇਹਦੇ ਵਿੱਚ ਆਪਣਾ ਬੜਾ ਮੁੱਲਾ ਜੋਗਨ ਪਾ ਰਹੇ ਆਂ ਆਪ ਜੀ ਦੇ ਪਾਵਨ ਪਵਿੱਤਰ ਚਰਨਾਂ ਚ ਬੇਤੀ ਹੈ 바ਵਾ ਸਾਹਿਬ ਨੇ ਇਹੋ ਜਾਂ ਕਾਨੂੰਨ ਤਿਆਰ ਕਰਕੇ ਦਿੱਤਾ ਕਿ ਆਪਣੇ ਹੱਕ ਹਕੂਕ ਦੀ ਆਪਣੀ ਇੱਜ਼ਤ ਦੀ ਰਾਖੀ ਦੀ ਆਪਣੇ ਮਰਜ਼ਬ ਦੀ ਧਰਮ ਦੀ ਕੌਮ ਦੀ ਨਸਲ ਦੀ ਕੋਈ ਵੀ ਪ੍ਰਾਣੀ ਇਹ ਕਾਨੂੰਨ ਦੇ ਤਹਿਤ ਆਪਣੀ ਗੱਲਬਾਤ ਕਰ ਸਕਦਾ ਆ ਰੱਖ ਸਕਦਾ ਸਾਰਿਆਂ ਨੂੰ ਰਾਈਟ ਮਿਲੇ ਆ ਬਹੁਤ ਚੰਗੀ ਗੱਲ ਆ ਬਾਕੀ ਦੇ ਜਿਹੜੇ ਪਾਰਟੀਆਂ ਦੇ ਕੈਂਡੀਡੇਟ ਆ ਉਹ ਆਪਣੀ ਕਿਸਮਤ ਨੂੰ ਅਜ਼ਮਾ ਰਹੇ ਆ ਪਰ ਧਿਆਨ ਦੇਣਾ ਗੁਰਮ ਪਿਆਰਿਓ ਇਹਨਾਂ ਚਿੰਤਾ ਰੱਖਿਓ ਬੂਟਾ ਮੰਡੀ ਵਾਲਿਓ ਬਈ ਗੁਰੂ ਰਵਿਦਾਸ ਜੀ ਦਾ ਮੰਦਿਰ ਦਿੱਲੀ ਤੁਗਲਕਾਬਾਦ ਕਿਹਨਾਂ ਨੇ ਤੋੜਿਆ ਸੀਗਾ ਤੇ ਚੇਤਾ ਰੱਖਿਓ ਆਹ ਇਹਨਾ ਚੇਤਾ ਰੱਖਿਓ ਆਪਣੇ ਦਿਮਾਗ ਨੂੰ ਠੀਕ-ਠਾਕ ਰੱਖਿਓ ਵੀ ਜਿਨ੍ਹਾਂ ਨੇ ਸਾਡੇ ਗੁਰੂ ਸਹਿਬਾਨਾਂ ਦੀ ਪੱਗ ਨੂੰ ਪੈਰਾ ਚਰੋਲਿਆ ਇਹ ਤੁਹਾਡੇ ਹੱਥ ਵਾਸਿਆ ਵੀ ਤੁਸੀਂ ਮੁੜ ਦੁਬਾਰਾ ਉਹਨਾਂ ਨੂੰ ਹੀ ਇਦਾਂ ਆਪਣੀ ਪੀਐਚੀ ਕਰਾਉਣ ਵਾਸਤੇ ਲਿਆਉਣਾ ਉਹ ਤੁਹਾਡੇ ਆਪਣੇ ਹੱਥ ਵਾਸਿਆ ਤੁਸੀਂ ਸਵਾਮਾਨ ਵਾਲੀ ਜ਼ਿੰਦਗੀ ਜੀਣਾ ਚਾਹੁੰਦੇ ਹੋ ਜਾਂ ਗੁਲਾਮਾਂ ਵਾਲੀ ਜ਼ਿੰਦਗੀ ਜੀਣਾ ਚਾਹੁੰਦੇ ਹੋ ਮੈਂ ਨਾਲ-ਨਾਲ ਬੇਨਤੀ ਕਰਦੇ ਆਂ ਖਿਆਲ ਕਰਿਓ ਸਾਡਾ ਜਿਹੜਾ ਆ ਪਾਵਰ ਵਾਲਾ ਜਿਹੜਾ ਤਾਕਤ ਵਾਲਾ ਜਿਹੜਾ ਆ ਇਹ ਤਿਆਂ ਤੇ ਸ਼ੀਕਾ ਛੱਤੀ ਹੈ ਹਾਕਮਣ ਲੋਕਾਂ ਨੇ ਸਾਨੂੰ ਛੱਤੀਆਂ ਚ ਵੰਡਿਆ ਆ ਤੇ ਇਹ ਦਾ ਮੂੰਹ ਇਧਰ ਨੂੰ ਆ ਤੇ ਸ਼ੀਕੇ ਦਾ ਮੂੰਹ ਇਧਰ ਨੂੰ ਆ ਦੋਨਾਂ ਦੀਆਂ ਪਿੱਠਾਂ ਜੋੜੀਆਂ ਆ ਭਾਵ ਜਿਹੜਾ ਐਸੀ ਸਮਾਜ ਆ ਇਹ ਕਦੀ ਇਕੱਠਾ ਨਾ ਹੋ ਜਾਏ ਸਾਹਮਣੇ ਨਾ ਹੋ ਜਾਏ ਔਰ ਕਿਤੇ ਇਹਨਾਂ ਦੀ ਪਾਵਰ ਤੇ ਤਾਕਤ ਇਹ ਮਜਬੂਤਲਾ ਬਣ ਜਾਏ ਤੇ ਉਹ ਸਾਨੂੰ ਇਹ ਕੱਲੇ ਕੱਲੇ ਕਰਕੇ ਰੱਖਿਆ ਆ ਲੇਕਿਨ ਗੁਰਮਦਾਸ ਜੀ ਕਹਿੰਦੇ ਨੇ ਵਾਵਾ ਸਾਹਿਬ ਜੀ ਕਹਿੰਦੇ ਨੇ ਮਾਨੇਵਾਲ ਸਾਹਿਬ ਕਾਂਚੀ ਰਾਮ ਜੀ ਕਹਿੰਦੇ ਨੇ ਤਰਵਦਾਸੀਆ ਕੌਮ ਦੇ ਅਮਰ ਸਿੰਘ ਸਾਹਿਬ ਤਰਮਨ ਨਾਲ ਜੀ ਕਹਿੰਦੇ ਨੇ ਤੁਹਾਨੂੰ ਸ਼ਕਤੀਆਂ ਚ ਵੰਡੇ ਆ ਲੇਕਿਨ ਤੁਸੀਂ ਹੈ ਟ੍ਰੇਟਾਂ ਵਾਲੇ ਆ ਟ੍ਰੇਟਾਂ ਵਾਲੇ ਆ ਭਾਵ ਸੀਕੇ ਦਾ ਮੂੰਹ ਵੀ ਅੰਦਰ ਆ ਤੇ ਤੇ ਦਾ ਮੂੰਹ ਵੀ ਅੰਦਰ ਆ ਬੂਟਾ ਮੰਡੀ ਵਾਲਿਓ ਤੁਸੀਂ ਇਕੱਠੇ ਹੋਦੋ ਤੇ ਸਾਣਾ ਕੁਝ ਹੋ ਸਕਦਾ ਆ ਆ ਗੇਮ ਸਮਾਲ ਪਾਰਟੀ ਜਿੰਦਾਬਾਦ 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 ਮਾਤਰੀ ਸੋਚ ਤੇ ਇਹ ਆਨੇ ਖੋਕ ਕੇ ਬਾਵਾ ਸਾਹਿਬ ਕੱਕੂ ਮੇਡ ਕਰ ਅਮਰ ਰਹੇ ਅਮਰ ਰਹੇ ਅਮਰ ਰਹੇ ਬਾਕੀ ਦੂਸਰੀ ਗੱਲ ਆ ਬਾਪੂ ਦਾ ਸਾਈਕਲ ਦੇਖ ਲਓ ਬਾਪੂ ਦਾ ਸਾਈਕਲ ਆਪਣੇ ਪਿਓ ਦਾ ਜਿਹਨਾਂ ਨੇ ਇਸ ਸਾਈਕਲ ਤੇ ਇਹਨੂੰ ਆਪਣੀ ਰੂਹ ਫੂਕ ਕੇ ਇਸ ਸਾਈਕਲ ਨੂੰ ਸਟੈਂਡ ਤੇ ਲਿਆਂਦਾ ਇਹਦਾ ਸਟੈਂਡ ਆ ਤੇ ਜਿਹੜੇ ਬਾਕੀ ਤੇ ਆ ਉਹ ਬੇਸ਼ੱਕ ਬੱਸਾਂ ਵਰਗੇ ਪਰ ਇਹਦਾ ਕੋਈ ਸਟੈਂਡ ਨਹੀਂ ਤੁਹਾਡਾ ਸਟੈਂਡ ਚਾਹੀਦਾ ਜੇ ਤੁਹਾਡਾ ਸਟੈਂਡ ਆ ਤਾਂ ਇਦਾਂ ਦੀ ਬੱਸ ਤੁਸੀਂ ਰੋਕ ਸਕਦੇ ਆ ਆ ਤੁਹਾਡੇ ਬਾਪੂ ਦਾ ਸਾਈਕਲ ਆ ਇਹਦਾ ਸਟੈਂਡ ਆ ਬਸ ਜਦੋਂ ਤੁਹਾਡਾ ਸਟੈਂਡ ਹੋ ਗਿਆ ਤੇ ਬੂਖਾ ਮੰਡੀ ਬਾਲੂ ਜੈ ਜੈਕਾਰ ਬੱਲੇ ਬੱਲੇ ਬਹੁਤ ਬਹੁਤ ਧੰਨਵਾਦ ਇਹ ਸੱਸੀ ਗੱਲ ਕਰ ਜਿੰਦਾਬਾਦ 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 ਸਤਿ ਪ੍ਰਿਜਨਨ ਜੀ ਮਹਾਰਾਜ ਜਿੰਦਾਬਾਦ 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 ਸੱਸੀ ਗੱਲ ਕਰ ਤੇ ਲੋਹੇ ਕੰਢ ਕਰ ਸੱਸ ਕਿੰਨਾ ਚਿਰ ਚਾਹ ਕੇ ਕਿ ਲੋਨ ਨੂੰ ਕੰਮ ਕਰਾਵੇ ਲੋਨ ਨੂੰ ਪਤਾ ਹੀ ਹੈ ਕਿ ਆਪਣਾ ਪਰਿਵਾਰ ਆ ਆਪਣੀ ਫੈਮਿਲੀ ਆ ਤੇ ਆਪਣੀ ਫੈਮਿਲੀ ਦੇ ਝੰਡੇ ਵਾਲੀ ਚੇਤਾ ਰੱਖਿਓ ਇਹ ਪੈੜੀ ਤਰੀਕ ਕਰੋ ਇਹ ਨਾ ਹੋਏ ਕਿਤੇ ਖਾ ਪੀ ਕੇ ਪੱਠੇ ਪੁੱਠੇ ਖਾ ਕੇ ਆਪਣੀ ਤੌਣ ਡੌਣ ਚ ਵਸਾ ਕੇ ਰਖਵਾਓ ਇਹ ਤੁਹਾਡੇ ਚਰਨਾਂ ਚ ਬੇਨਤੀ ਆ ਐ ਜਿਹੜੀ ਹੋਸ਼ ਹੈ ਤੇ ਜੋਸ਼ ਆ ਉਹਨੂੰ ਸੰਭਾਲ ਕੇ ਰੱਖਣਾ ਗੁਰੂ ਸਾਹਿਬਾਨ ਨੇ ਆਪਾਂ ਨੂੰ ਇੱਜ਼ਤ ਔਰ ਅਣਖ ਵਾਲੀ ਜ਼ਿੰਦਗੀ ਜੀਣ ਲਈ ਉਹਨਾਂ ਨੇ ਇਹ ਸਾਡੇ ਤੇ ਸਾਰਾ ਜੀਵਨ ਲਾਇਆ ਧੰਨਵਾਦ ਆ ਵੀ ਇਹ ਤੂੰ ਤਗੜਾ ਨਾ ਰਾਜੀ ਕੁਛੀ ਰਹੇ ਮੈਂ 1100 ਦੇ 1809 ਦੀ ਗੱਲ ਸਾਡੇ ਕੋ ਕਹਿ ਚੱਲਿਆ ਕਿਉਂਕਿ ਸਾਨੂੰ ਫਗਵਾੜੇ ਢੀਕਦੇ ਪਿਆ ਮੈਂ ਤਾਂ ਇਹ ਸ਼ੇਰ ਬਹਾਦਰ ਨੂੰ ਢੀਕਦਾ ਪਿਆ ਸੀ ਮੈਂ ਕਿਹਾ ਏ ਤਾਂ ਆਪਾਂ ਗੱਲ ਕਰਕੇ ਚਲੀਏ ਇਹ ਮੈਂ ਗੱਲ ਕਰਨ ਲਗਾ 12 ਫਰਵਰੀ 1809 ਇੱਕ ਮਸੀਹ ਆਇਸ ਧਰਤੀ ਤੇ ਆਇਆ ਇਸ ਦੁਨੀਆ ਤੇ ਆਇਆ ਉਹ ਕਹਿੰਦਾ ਹਾਰ ਮੰਨਣਾ ਨਹੀਂ ਹਾਰ ਮੰਨੋ ਨਹੀਂ ਤੋ ਕੋਸ਼ਿਸ਼ ਦੇ ਕਾਰ ਨਹੀਂ ਹੁੰਦੀ मानो नहीं तो कोशिश बेकार नहीं होती कोशिश करने वालों की कभी कोशिश करने वालों की कभी जय भी नीले झंडे बहुत कोलिया पर जेद हाथी आखी है जिंदाबाद Shamla Chandar Building Maintenance Handyman under Check Trade Platform is now available on your local London area. He has more than five years' experience in the same line. He used to work with reputed companies, agencies, as well local builders with brothers. He is professional by plumbing, electrician, masonry work, carpentry. For more information, Please contact him at www.checktrade.com. ID number 921760. Shamra Chandir Santal, call him on this number 41161. ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube ਚੈਨਲ Azad TV ਅਤੇ ਲਾਈਕ ਕਰੋ ਸਾਡਾ Facebook ਪੇਜ ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ